ਉਹਨਾਂ ਨੇ ਸਿਖਾਇਆ ਸੀ ਸਾਨੂੰ ਇੱਕ ਪੰਦਰਾਂ ਦਾ ਟੇਬਲ ਬੜੇ ਅਨੋਖੇ ਤਰੀਕੇ ਨਾਲ, ਸੁਣਿਓ। ਕਹਿੰਦਾ ਪੰਦਰਾਂ ਏਕਮ ਪੰਦਰਾਂ ਦੂਣਾ ਤੀਹ ਤੇ ਪੰਤਾਲੀ ਚੌਕੇ ਸੱਠ, ਪੰਜ ਪਚੱਤਰ ਛੀਕਾ ਨੱਬੇ, ਸੱਤ ਇੱਕ ਸੌ ਪੰਜ, ਅੱਠ ਇੱਕ ਸੌ ਵੀਹ, ਨੌ ਇੱਕ ਸੌ ਪੈਂਤੀ, ਦਸ ਇੱਕ ਸੌ ਪੰਜਾਹ।
ਪੰਜ ਛੇ ਸਕਿੰਟਾਂ 'ਚ ਤੁਸੀਂ ਟੇਬਲ ਹੀ ਖਤਮ ਕਰਤਾ।
ਜਿਹੜੇ ਕਹਿੰਦੇ ਸਾਨੂੰ ਟੇਬਲ ਯਾਦ ਨਹੀਂ ਹੁੰਦੇ, ਸਾਨੂੰ ਪਹਾੜੇ ਯਾਦ ਨਹੀਂ ਰਹਿੰਦੇ, ਟੀਚਰ ਕਹਿੰਦੇ ਸਾਨੂੰ ਉੱਨੀ ਦਾ ਪਹਾੜਾ ਸੁਣਾਓ, ਅਸੀਂ ਝਿਜਕਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਫੋਰ ਫਿਗਰ ਦੀ ਕੋਈ ਵੀ ਇੱਕ ਅਮਾਊਂਟ ਬੋਲੋ, ਉਹਦੇ ਵਿੱਚ ਦੋ ਤੁਸੀਂ ਐਡ ਕਰੋਗੇ, ਹੋਰ ਦੋ ਮੈਂ ਐਡ ਕਰਾਂਗਾ।
ਪੱਚੀ ਉਣੱਤਰ ਹੋ ਗਈ ਜੀ, ਪੱਚੀ ਉਣੱਤਰ ਤੇ ਦੇ ਪੰਜ ਛੇ
ਪੱਚੀ ਉਣੱਤਰ। ਹੁਣ ਦੋ ਤੁਸੀਂ ਬੋਲਣੀਆਂ, ਦੋ ਮੈਂ ਲਿਖਾਂਗਾ, ਠੀਕ ਹੈ। ਉਹਦਾ ਆਨਸਰ ਕੀ ਆਏਗਾ? Double two five six seven.
ਇਹ ਆਨਸਰ ਪਹਿਲੇ ਹੀ ਕੱਢਤਾ ਤੁਸੀਂ?
ਇਹ ਇਹੀ ਆਨਸਰ ਆਏਗਾ, ਤੁਸੀਂ ਜੋ ਮਰਜ਼ੀ ਬੋਲ ਦਵੋ। ਸੋਲਾਂ ਅਠਾਈ ਤੁਸੀਂ ਬੋਲੀ ਤੇ ਮੈਂ ਲਿਖਤੀ ਜੀ ਤਿਰਾਸੀ ਇਕਹੱਤਰ, ਆਨਸਰ ਇਹ ਆ ਗਿਆ।
ਹਾਂਜੀ। ਵਾਹ ਜੀ, ਕੀ ਬਾਤ ਹੈ। ਅੱਗੇ
ਇਹਦਾ ਤੁਹਾਨੂੰ ਟ੍ਰਿਕ ਵੀ ਦੱਸ ਕੇ ਜਾਵਾਂਗਾ ਲਾਸਟ ਤੇ ਕਿ ਟ੍ਰਿਕ ਕੀ ਹੈ।
ਬਿਲਕੁਲ, ਇਹ ਅਮਾਉਂਟ ਤੁਸੀਂ ਕੈਲਕੂਲੇਟ ਕਰਕੇ ਵੇਖ ਲਓ, ਮੈਂ ਤਾਂ ਕਰ ਲਈ, ਬਿਲਕੁਲ ਸਹੀ ਆਈ ਜੇ।
ਕੋਈ ਟਾਈਮ ਸੀ ਜਦੋਂ ਟੀਚਰਸ ਡੇ ਹੁੰਦਾ ਸੀ ਸਕੂਲ ਦੇ ਵਿੱਚ, ਸਕੂਲ ਟੀਚਰ ਪੜ੍ਹਾਉਂਦੇ ਨਹੀਂ ਸੀ ਤੇ ਸਾਰੇ ਸਕੂਲ ਨੂੰ ਮੈਥ ਮੈਂ ਪੜ੍ਹਾਉਂਦਾ ਹੁੰਦਾ ਸੀ ਉਦੋਂ।
ਟੀਚਰਸ ਡੇ ਵਾਲੇ ਕਿਹੜੀ ਕਲਾਸ ਦੀ ਗੱਲ?
ਹਾਂਜੀ, ਟੀਚਰਸ ਡੇ ਨੂੰ। ਇਹ ਮੇਰੀ ਨਾਈਨਥ ਔਰ ਟੈਂਥ ਦੀ ਗੱਲ ਹੈਗੀ।
ਫਿਰ ਸ਼ੱਕ ਵਾਲੀ ਤਾਂ ਕੋਈ ਗੱਲ ਨਹੀਂ, ਟੋਪਰ ਵੀ ਹੋਗੇ ਸਕੂਲ ਦੇ।
ਬਿਲਕੁਲ ਜੀ, ਟੋਪਰ ਸੀ, ਫਸਟ ਕਲਾਸ ਫਸਟ ਪਾਸ ਹੁੰਦਾ ਸੀ ਮੈਂ। ਕਿਸੇ ਵੀ ਫਿਗਰ ਨੂੰ ਅਸੀਂ ਵਰਡ ਦੇ ਵਿੱਚ ਲਿਖਦੇ ਹਾਂ ਤੇ ਵਨ ਨੂੰ ਕਿਵੇਂ ਲਿਖਦੇ ਹਾਂ?
O N E one
O N E one. ਇਹ ਦੇਖੋ, O N E one, T W O two.
one. ਇਹ ਪੱਤੇ ਤੁਸੀਂ ਫਲਿੱਪ ਕਰ ਰਹੇ ਹੋ, ਫੇਰ ਪੱਤੇ ਉਹੀ ਆ ਰਹੇ ਜਿਹੜੇ ਤੁਸੀਂ ਬੋਲ ਰਹੇ ਹੋ।
ਹਾਂ, ਉਹ ਸਾਰੇ ਸਾਰੇ ਸ਼ਫਲ ਹੋਣਗੇ। T H R E E, ਕੀ ਆਏਗਾ?
Three.
Three. T E N, ten.
ਇਹ ਟ੍ਰਿਕਸ ਦਾ ਰਾਜ ਕੀ ਹੈ? ਕਦੋਂ ਤੋਂ ਤੁਸੀਂ ਇਹ ਸਿੱਖਿਆ, ਮਤਲਬ ਕਦੋਂ ਤੋਂ ਤੁਹਾਨੂੰ ਇਹ ਯਾਦ ਆ ਸਾਰਿਆਂ ਨੂੰ?
ਤੀਹ ਸਾਲ ਤਾਂ ਹੋ ਹੀ ਗਏ ਹੋਣਗੇ, ਤੀਹ ਸਾਲ ਤੋਂ ਉੱਪਰ ਹੀ ਹੋ ਗਏ ਨੇ। ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਟ੍ਰਿਕਸ ਤੋਂ ਇਲਾਵਾ ਸੁਣਨ ਔਰ ਕਰਨ ਨੂੰ ਅੱਛੀਆਂ ਲੱਗਦੀਆਂ ਨੇ, ਜਿਵੇਂ ਕੋਈ ਕਹਾਣੀ ਬੇਸਡ ਹੋ ਗਈ, ਸਟੋਰੀ ਬੇਸਡ ਹੋ ਗਈ। ਇਸ ਤਰ੍ਹਾਂ ਦੇ ਸਰਕਲ ਦੇ ਵਿੱਚ ਰਹੇ ਹਾਂ ਅਸੀਂ ਕਿ ਕੋਈ ਨਵੀਂ ਨਵੀਂ ਚੀਜ਼ ਅਸੀਂ ਕਰਦੇ ਸੀ। ਦੇਖੋ, ਉੱਨੀ ਦਾ ਆਇਆ ਇੱਕ ਸੌ ਨੱਬੇ, ਉੱਨੀ ਨੌ ਆਇਆ ਇੱਕ ਸੌ ਇਕਹੱਤਰ, ਉੱਨੀ ਅੱਠ ਆਇਆ ਇੱਕ ਸੌ ਬਵੰਜਾ, ਉੱਨੀ ਸੱਤ ਆਇਆ ਇੱਕ ਸੌ ਤੇਤੀ, ਉੱਨੀ ਛੇ ਇੱਕ ਸੌ ਚੌਦਾਂ, ਉੱਨੀ ਪੰਜ ਪਚਾਨਵੇਂ, ਉੱਨੀ ਚੌਕ ਛਿਹੱਤਰ, ਉੱਨੀ ਤਿੰਨ ਸਤਵੰਜਾ, ਉੱਨੀ ਦੋ ਅਠੱਤੀ, ਉੱਨੀ ਇੱਕ ਉੱਨੀ। ਕਿ ਮੋਬਾਈਲ ਫੋਨ ਨੂੰ ਛੋੜ ਕੇ ਆਪਣੀਆਂ ਪੁਰਾਣੀਆਂ ਜਿਹੜੀਆਂ ਸਾਡੀਆਂ ਵਿਰਾਸਤ 'ਚ ਮਿਲੀਆਂ ਹੋਈਆਂ ਗੇਮਸ ਨੇ, ਉਹਨਾਂ ਨੂੰ ਖੇਡਣਾ ਸ਼ੁਰੂ ਕਰ ਦਿਓ। ਉਹ ਗੇਮਸ ਦੇ ਨਾਲ ਤੁਹਾਨੂੰ ਪੜ੍ਹਾਈ ਵੀ ਮਿਲੇਗੀ ਔਰ ਤੁਹਾਡਾ ਦਿਮਾਗ ਵੀ ਤੇਜ਼ ਹੋਏਗਾ। ਸਾਡੇ ਮੋਬਾਈਲ ਨੇ ਸਾਡਾ ਦਿਮਾਗ ਸਿਰਫ ਸੀਮਤ ਜਿਹਾ ਕਰਤਾ।
ਦੋਸਤੋ, ਹਰ ਪਰਿਵਾਰ ਦੇ ਵਿੱਚ ਇੱਕ ਐਸਾ ਮੈਂਬਰ ਹੁੰਦਾ ਜਿਹੜਾ ਰੌਣਕ ਲਗਾਏ ਰੱਖਦਾ, ਖਾਸ ਕਰ ਜਦ ਰਿਸ਼ਤੇਦਾਰ ਇਕੱਠੇ ਹੁੰਦੇ ਨੇ, ਪਰਿਵਾਰਕ ਸਾਂਝ ਜਦੋਂ ਵੱਧਦੀ ਹੈ ਤਾਂ ਉਸ ਦੇ ਵਿੱਚ ਰੌਣਕ ਲਗਾਉਣ ਵਾਲਾ ਇੱਕ ਸ਼ਖਸ ਜ਼ਰੂਰ ਹੁੰਦਾ ਜਿਹੜਾ ਕਿ ਟ੍ਰਿਕਸ ਕਰਦਾ ਹੈ, ਵੱਖ-ਵੱਖ ਤਰੀਕੇ ਦੀਆਂ ਖੇਡਾਂ ਕਰਦਾ, ਜਿਸ ਦੇ ਨਾਲ ਪਰਿਵਾਰ ਦੇ ਵਿੱਚ ਰੌਣਕ ਲੱਗੀ ਰਹਿੰਦੀ ਹੈ। ਖਾਸ ਕਰ ਬੱਚੇ ਬਹੁਤ ਖੁਸ਼ ਹੁੰਦੇ ਨੇ ਉਸ ਚੀਜ਼ਾਂ ਨੂੰ ਦੇਖ ਕੇ। ਸੋ ਤੁਹਾਡੇ ਨਾਲ ਅੰਮ੍ਰਿਤਸਰ ਦੇ ਪਦਮਦੀਪ ਸਿੰਘ ਨਾਲ ਮਿਲਾਉਣ ਜਾ ਰਹੇ ਹਾਂ। ਤਸਵੀਰਾਂ ਦੇ ਵਿੱਚ ਅਸੀਂ ਦੇਖ ਸਕਦੇ ਹਾਂ, ਤੁਸੀਂ ਵੀ ਦੇਖ ਰਹੇ ਹੋਵੋਗੇ ਕਿ ਇਹ ਬੋਰਡ ਕਿਉਂ ਅਸੀਂ ਰੱਖਿਆ। ਸੋ ਜਿਹੜੀਆਂ ਹੁਣ ਟ੍ਰਿਕਸ ਤੁਹਾਨੂੰ ਦਿਖਾਵਾਂਗੇ, ਤੁਸੀਂ ਵੀ ਹੈਰਾਨ ਹੋਵੋਗੇ ਕਿ ਇਹ ਕਿਵੇਂ ਹੁੰਦੀਆਂ ਨੇ। ਬਾਕੀ ਗੱਲ ਇਹ ਹੁੰਦੀ ਹੈ ਕਿ ਟ੍ਰਿਕਸ ਤਾਂ ਸਾਰੀ ਦਿਮਾਗ ਦੀ ਖੇਡ ਹੁੰਦੀ ਹੈ। ਦਿਮਾਗ ਦੇ ਵਿੱਚ ਅਸੀਂ ਜਿਹੜੀ ਗੱਲ ਬਿਠਾਤੀ ਉਹ ਅਸੀਂ ਕਰ ਲੈਂਦੇ ਹਾਂ, ਤਾਂ ਪ੍ਰੈਕਟਿਸ ਦੀ ਲੋੜ ਹੁੰਦੀ ਹੈ। ਸੋ ਪਦਮ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਤੁਸੀਂ ਟ੍ਰਿਕਸ ਕਰਦੇ ਹੋ, ਕਿੱਥੋਂ ਸ਼ੌਂਕ ਪਿਆ, ਕਿਵੇਂ ਇਹ ਸ਼ੁਰੂ ਹੋਇਆ ਜੀ?
ਕੋਈ ਸ਼ੌਂਕ ਨਹੀਂ ਹੈ, ਬਸ ਜਿਹੜੀ ਚੀਜ਼ ਦਿਮਾਗ 'ਚ ਆ ਗਈ ਉਹ ਕਰ ਦਈਦੀ ਹੈ ਅਤੇ ਹੋ ਜਾਂਦੀ ਹੈ, ਉਹ ਟ੍ਰਿਕ ਬਣ ਜਾਂਦੀ ਹੈ। ਇਹ ਹੈ ਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਸ਼ਿੱਦਤ ਨਾਲ ਕਰ ਦਈਏ ਕਿ ਹਾਂ ਵੀ ਇਹ ਚੀਜ਼ ਕਰਨੀ ਕਰਨੀ ਹੈ, ਉਹ ਆਟੋਮੈਟਿਕਲੀ ਹੋ ਜਾਂਦੀ ਹੈ, ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ।
ਅੱਛਾ, ਕਹਿ ਸਕਦੇ ਤੁਸੀਂ ਪਰਿਵਾਰ ਦਾ ਉਹ ਜੀ ਹੋ ਜਿਹੜਾ ਪਰਿਵਾਰ 'ਚ ਰੌਣਕ ਲਾਈ ਰੱਖਦਾ ਜਦੋਂ ਖਾਸ ਕਰ ਰਿਸ਼ਤੇਦਾਰ ਇਕੱਠੇ ਹੁੰਦੇ ਨੇ।
ਬਿਲਕੁਲ ਬਿਲਕੁਲ, ਜਦੋਂ ਸਾਡੇ ਫੈਮਿਲੀ ਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਮੌਕਾ ਹੁੰਦਾ ਅਤੇ ਸ਼ਾਇਦ ਮੈਂ ਐਸਾ ਦਾ ਬੰਦਾ ਫੈਮਿਲੀ ਦੇ ਵਿੱਚ ਜਿਹੜਾ ਕਿ ਸਾਰਿਆਂ ਦਾ ਦਿਲ ਲਗਾ ਕੇ ਰੱਖਦਾ ਹਾਂ।
ਸਾਨੂੰ ਕੀ ਅੱਜ ਟ੍ਰਿਕਸ ਕਰਕੇ ਦਿਖਾਓਗੇ, ਕਿਹੜੀਆਂ ਖੇਡਾਂ ਕਰਕੇ ਦਿਖਾਓਗੇ ਜਿਹੜੇ ਅੱਜ ਸਾਡੇ ਦਰਸ਼ਕ ਖੁਸ਼ ਹੋ ਸਕਣ, ਪਹਿਲੀ ਵਾਰ ਜਿਹੜੀ ਚੀਜ਼ ਹੋਏਗੀ ਇੱਥੇ?
ਹਾਂ, ਨਹੀਂ, ਖਾਸ ਕਰਕੇ ਮੈਂ ਉਹ ਬੱਚੇ ਜਿਹੜੇ ਪੜ੍ਹਦੇ ਨੇ, ਜਿਹੜੇ ਕਹਿੰਦੇ ਸਾਨੂੰ ਟੇਬਲ ਯਾਦ ਨਹੀਂ ਹੁੰਦੇ, ਸਾਨੂੰ ਪਹਾੜੇ ਯਾਦ ਨਹੀਂ ਰਹਿੰਦੇ, ਟੀਚਰ ਕਹਿੰਦੇ ਸਾਨੂੰ ਉੱਨੀ ਦਾ ਪਹਾੜਾ ਸੁਣਾਓ, ਅਸੀਂ ਝਿਜਕਦੇ ਹਾਂ, ਇਸ ਤਰ੍ਹਾਂ ਦੀ ਮੈਂ ਚੀਜ਼ਾਂ ਉਹਨਾਂ ਨੂੰ ਸਿਖਾਵਾਂਗਾ ਕਿ ਬਹੁਤ ਜਲਦੀ ਘਰ ਬੈਠੇ ਉਹ ਪਹਾੜੇ ਯਾਦ ਕਰ ਸਕਦੇ ਨੇ।
ਅੱਛਾ, ਤੁਹਾਡੀ ਇੱਕ ਬੀਤੇ ਦਿਨ ਜੇ ਅਸੀਂ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਤੁਸੀਂ ਪੰਜ ਦਾ ਪਹਾੜਾ ਉਲਟਾ ਸੁਣਾ ਰਹੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਵੀਹ ਤੱਕ ਲੋਕੀ ਵੀਹ ਤੱਕ ਸਿੱਧਾ ਨਹੀਂ ਸੁਣਾ ਪਾਉਂਦੇ ਅੱਜ ਕੱਲ੍ਹ ਦੇ ਬੱਚੇ। ਜੇ ਅਸੀਂ ਗੱਲ ਕਰਦੇ, ਤੁਸੀਂ ਪੰਜ ਦਾ ਪਹਾੜਾ ਵੀਹ ਤੋਂ ਪੁੱਠਾ ਕਿਵੇਂ ਸੁਣਾਤਾ, ਸਾਨੂੰ ਵੀ ਸੁਣਾ ਦੋਗੇ ਇੱਕ ਵਾਰ ਫਿਰ ਤੋਂ?
ਬਸ ਇਹ ਹੈ, ਦੋਸਤਾਂ ਨਾਲ ਬੈਠੇ ਸੀ ਉਹ, ਮੈਂ ਕਿਹਾ ਪੰਜ ਦਾ ਟੇਬਲ ਸੁਣਾਓ, ਉਹ ਕਹਿੰਦਾ ਕਿਸ ਤਰ੍ਹਾਂ? ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਯਾਦ ਦਿਲਾਉਂਦਾ, ਮੇਰੇ ਮੰਮੀ ਜੀ ਸੀ, ਉਹ ਸਾਨੂੰ ਨਾ ਉਹਨਾਂ ਨੇ ਸਿਖਾਇਆ ਸੀ ਸਾਨੂੰ ਇੱਕ ਪੰਦਰਾਂ ਦਾ ਟੇਬਲ ਬੜੇ ਅਨੋਖੇ ਤਰੀਕੇ ਨਾਲ, ਸੁਣਿਓ। ਕਹਿੰਦਾ ਪੰਦਰਾਂ ਏਕਮ ਪੰਦਰਾਂ ਦੂਣਾ ਤੀਹ, ਤੇ ਪੰਤਾਲੀ ਚੌਕੇ ਸੱਠ, ਪੰਜ ਪਚੱਤਰ ਛੀਕਾ ਨੱਬੇ, ਸੱਤ ਇੱਕ ਸੌ ਪੰਜ, ਅੱਠ ਇੱਕ ਸੌ ਵੀਹ, ਨੌ ਇੱਕ ਸੌ ਪੈਂਤੀ, ਦਸ ਇੱਕ ਸੌ ਪੰਜਾਹ।
ਇਹ ਪੰਜ ਛੇ ਸਕਿੰਟਾਂ 'ਚ ਤੁਸੀਂ ਟੇਬਲ ਹੀ ਖਤਮ ਕਰਤਾ ਜੀ।
ਅਸੀਂ ਹੁਣ ਤੁਸੀਂ ਮੈਂ ਤੁਹਾਨੂੰ ਪੰਜ ਦਾ ਟੇਬਲ ਵੀਹ ਤੋਂ ਉਲਟਾ ਸੁਣਾਵਾਂਗਾ, ਉਹ ਇੰਨੀ ਜਲਦੀ ਹੀ ਉਹ ਖਤਮ ਹੋ ਜਾਣਾ ਉਹ ਵੀ।
ਸੁਣਾ ਦਿਓ ਫਿਰ।
ਕਹਿੰਦੇ ਵੀਹ ਪੰਜ ਸੌ, ਉੱਨੀ ਪੰਜ ਪਚਾਨਵੇਂ, ਅਠਾਰਾਂ ਪੰਜ ਨੱਬੇ, ਸਤਾਰਾਂ ਪੰਜ ਪਚਾਸੀ, ਸੋਲਾਂ ਪੰਜ ਅੱਸੀ, ਪੰਦਰਾਂ ਪੰਜ ਪਚੱਤਰ, ਚੌਦਾਂ ਪੰਜ ਸੱਤਰ, ਤੇਰਾਂ ਪੰਜ ਪੈਂਹਠ, ਬਾਰਾਂ ਪੰਜ ਸੱਠ, ਗਿਆਰਾਂ ਪੰਜ ਪਚਵੰਜਾ, ਦਸ ਪੰਜ ਪੰਜਾਹ, ਨੌ ਪੰਜ ਪੰਤਾਲੀ, ਅੱਠ ਪੰਜ ਚਾਲੀ, ਸੱਤ ਪੰਜ ਪੈਂਤੀ, ਛੇ ਪੰਜ ਤੀਹ, ਪੰਜ ਪੰਜ ਪੰਜੀ, ਚਾਰ ਪੰਜ ਵੀਹ, ਤਿੰਨ ਪੰਜ ਪੰਦਰਾਂ, ਦੋ ਪੰਜ ਦਸ ਤੇ ਇੱਕ ਪੰਜ ਪੰਜ।
ਵਾਹ ਜੀ, ਕੀ ਬਾਤ ਹੈ।
ਬਹੁਤ ਹੀ ਸਰਲ ਤਰੀਕੇ ਨਾਲ ਬੋਲਿਆ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈ। ਤੁਸੀਂ ਸਿਰਫ ਮਾਈਂਡ 'ਚ ਰੱਖਣਾ ਕਿ ਕਿਹੜੀ ਫਿਗਰ ਨੂੰ ਅਸੀਂ ਕਿੰਨਾ ਮਾਈਨਸ ਕਰਨਾ, ਕਿੰਨਾ ਪਲੱਸ ਕਰਨਾ, ਹੋਰ ਕੁਝ ਨਹੀਂ ਹੈ ਟ੍ਰਿਕ।
ਪਰ ਅੱਜ ਕੱਲ੍ਹ ਜੇ ਅਸੀਂ ਗੱਲ ਕਰੀਏ, ਇਸ ਤਰ੍ਹਾਂ ਬੋਲਦੇ ਸਿੱਧੇ ਬੋਲਦੇ ਟੇਬਲ ਨੂੰ ਫੰਬਲ ਪੈ ਜਾਂਦਾ, ਤੁਸੀਂ ਤੇ ਪੁੱਠਾ 'ਚ ਫੰਬਲ ਨਹੀਂ ਮਾਰਿਆ ਕੋਈ।
<laughs> ਬਸ ਮੈਂ ਇਹ ਨਹੀਂ ਹੈ ਕਿ ਮੈਂ ਪ੍ਰੈਕਟਿਸ ਆ ਮੇਰੀ ਰੋਜ਼ ਦੀ, ਬਸ ਮੈਂ ਸਿਰਫ ਮਾਈਨਸ ਔਰ ਪਲੱਸ ਨੂੰ ਯਾਦ ਰੱਖਦਾ ਕਿ ਕਿੰਨੇ ਮਾਈਨਸ ਕਰਨੇ, ਕਿੰਨੇ ਪਲੱਸ ਕਰਨੇ ਆ। ਜਿਸ ਤਰ੍ਹਾਂ ਕਿ ਉੱਨੀ ਦਾ ਟੇਬਲ ਬਹੁਤ ਹੀ ਆਸਾਨੀ ਨਾਲ ਬੋਲ ਸਕਦੇ ਹਾਂ, ਬਟ ਅੱਜ ਕੱਲ੍ਹ ਦੇ ਬੱਚੇ ਉੱਨੀ ਦੇ ਟੇਬਲ ਨੂੰ ਬਹੁਤ ਜ਼ਿਆਦਾ ਜਿਹੜਾ ਆ ਨਾ ਉਹ ਝੰਜਟ 'ਚ ਲੈ ਜਾਂਦੇ, ਜੋ ਉਹਨਾਂ ਟਫ ਕਰ ਲੈਂਦੇ। ਜਿਸ ਤਰ੍ਹਾਂ ਕਿ ਉੱਨੀਓ ਏਕਮ ਉੱਨੀਓ, ਉੱਨੀਓ ਦੂਣਾ ਅਠੱਤੀ, ਉੱਨੀਓ ਤਿਆਂ ਸਤਵੰਜਾ, ਉੱਨੀ ਚੌਕ ਛਿਹੱਤਰ, ਉੱਨੀ ਪੰਜ ਪਚਾਨਵੇਂ, ਉੱਨੀਓ ਛੀਕਾ ਇੱਕ ਸੌ ਚੌਦਾਂ, ਉੱਨੀਓ ਸੱਤਾ ਇੱਕ ਸੌ ਤੇਤੀ, ਉੱਨੀਓ ਅੱਠ ਇੱਕ ਸੌ ਬਵੰਜਾ, ਉੱਨੀਓ ਨਾਇਆ ਇੱਕ ਸੌ ਇਕਹੱਤਰ, ਉੱਨੀਓ ਦਾਇਆ ਇੱਕ ਸੌ ਨੱਬੇ।
ਅੱਛਾ, ਅੱਜ ਤੁਸੀਂ ਸਾਡੇ ਕੋਲ ਇੱਥੇ ਬੋਰਡ ਰਖਾਇਆ, ਟੇਬਲ ਦਾ ਤੁਸੀਂ ਸੁਣਾ ਤੇ ਬਹੁਤ ਵੱਡ- ਵਧੀਆ ਮੈਸੇਜ ਦੇ ਰਹੇ ਆ ਨੌਜਵਾਨਾਂ ਨੂੰ, ਖਾਸ ਕਰ ਬੱਚਿਆਂ ਨੂੰ ਜਿਨ੍ਹਾਂ ਨੂੰ ਟੇਬਲ ਨਹੀਂ ਯਾਦ ਹੁੰਦੇ, ਟੇਬਲ ਤੋਂ ਭੱਜਦੇ ਆ, ਕਿਉਂਕਿ ਲਿਖ ਤਾਂ ਹਰ ਕੋਈ ਲੈਂਦਾ, ਕਿਉਂਕਿ ਜਦ ਦਿਮਾਗ ਦੇ ਵਿੱਚ ਯਾਦ ਆਉਂਦਾ ਕਿ ਅਸੀਂ ਇਹ ਟੇਬਲ ਯਾਦ ਕਰ ਰਹੇ, ਅਸੀਂ ਮਿੰਟੋ ਮਿੰਟ ਲਿਖ ਦਿੰਦੇ ਆ, ਪਰ ਜਦੋਂ ਸੁਣਾਉਣ ਦੀ ਵਾਰੀ ਆਉਂਦੀ ਹੈ ਤਾਂ ਉਹ ਕਿਤੇ ਨਾ ਕਿਤੇ ਫੰਬਲ ਕਰ ਜਾਂਦੇ ਨੇ, ਕਿਤੇ ਨਾ ਕਿਤੇ ਉਹ ਭੁੱਲ ਜਾਂਦੇ ਨੇ ਟੇਬਲ। ਸੋ ਟੇਬਲ ਤਾਂ ਤੁਸੀਂ ਸੁਣਾਇਆ, ਹਾਲਾਂਕਿ ਉਲਟਾ ਵੀ ਸੁਣਾ ਦਿੱਤਾ, ਸਿੱਧਾ ਵੀ ਸੁਣਾ ਦਿੱਤਾ। ਸਾਨੂੰ ਇਹ ਬੋਰਡ ਜਿਹੜਾ ਤੁਸੀਂ ਰਖਾਇਆ, ਇਸ ਤੇ ਉੱਤੇ ਕੀ ਟ੍ਰਿਕਸ ਕਰਕੇ ਦਿਖਾ ਰਹੇ ਹੋ?
ਹਾਂ, ਇਹਦੇ 'ਤੇ ਤੁਹਾਨੂੰ ਇੱਕ ਬਹੁਤ ਵਧੀਆ ਟ੍ਰਿਕ ਕਰਕੇ ਦਿਖਾਵਾਂਗਾ। ਜਿਸ ਤਰ੍ਹਾਂ ਕਿ ਤੁਸੀਂ ਫੋਰ ਫਿਗਰ ਦੀ ਕੋਈ ਵੀ ਇੱਕ ਅਮਾਊਂਟ ਬੋਲੋ, ਉਹਦੇ ਵਿੱਚ ਦੋ ਤੁਸੀਂ ਐਡ ਕਰੋਗੇ, ਹੋਰ ਦੋ ਮੈਂ ਐਡ ਕਰਾਂਗਾ। ਉਹਦੇ ਅਸੀਂ ਕੋਈ ਟਾਈਮ ਨਹੀਂ ਲਵਾਂਗੇ ਕਿ ਉਹਨੂੰ ਪੂਰਾ ਜੋੜ ਲਾ ਕੇ ਉਹਦਾ ਤੁਹਾਨੂੰ ਆਨਸਰ ਪਹਿਲਾਂ ਹੀ ਲਿਖ ਕੇ ਦੇ ਦਿਆਂਗਾ ਮੈਂ।
ਚਲੋ ਕੋਈ ਚਾਰ ਅਮਾਉਂਟ ਦੀ ਬੋਲਿਆ।
ਕੋਈ ਵੀ ਫੋਰ, ਹਾਂ, ਫੋਰ ਫਿਗਰ ਦੀ ਕੋਈ ਅਮਾਊਂਟ ਬੋਲੋ।
ਚਲੋ ਪੱਚੀ ਉਣੱਤਰ ਹੋ ਗਈ ਜੀ, ਪੱਚੀ ਉਣੱਤਰ ਤੇ ਦੇਖ ਲੈਂਦੇ ਹਾਂ। ਦੋ ਪੰਜ ਛੇ ਨੌਂ।
ਪੱਚੀ ਉਣੱਤਰ।
ਹਾਂਜੀ,
ਹੁਣ ਦੋ ਤੁਸੀਂ ਬੋਲਣੀਆਂ, ਦੋ ਮੈਂ ਲਿਖਾਂਗਾ, ਠੀਕ ਹੈ? ਉਹਦਾ ਆਨਸਰ ਕੀ ਆਏਗਾ? Double two five six seven.
ਇਹ ਆਨਸਰ ਪਹਿਲੇ ਹੀ ਕੱਢਤਾ ਤੁਸੀਂ।
ਇਹ ਇਹੀ ਆਨਸਰ ਆਏਗਾ। ਤੁਸੀਂ ਜੋ ਮਰਜ਼ੀ ਬੋਲ ਦੇਵੋ, ਮੈਂ ਜੋ ਮਰਜ਼ੀ ਲਿਖ ਦੇਵਾਂ, ਉਹਦਾ ਆਨਸਰ ਇਹੀ ਆਏਗਾ।
ਹੁਣ ਇੱਕ ਅਮਾਉਂਟ ਮੈਂ ਬੋਲਾਂਗਾ, ਇੱਕ ਤੁਸੀਂ ਬੋਲੋਗੇ।
ਹੁਣ ਇੱਕ ਅਮਾਊਂਟ, ਹਾਂਜੀ, ਇੱਕ ਅਮਾਊਂਟ ਬੋਲੋ ਤੁਸੀਂ।
ਤੁਸੀਂ ਲਿਖ ਲਓ ਤਿੰਨ ਸੱਤ ਦੋ ਅੱਠ।
ਥ੍ਰੀ ਸੈਵਨ ਟੂ ਏਟ।
ਦੋ ਅੱਠ।
ਐਲੋ, ਮੇਰੀ ਥੱਲੇ ਆ ਗਈ ਨਾਲ ਹੀ, ਮੈਂ ਕੋਈ ਜੋੜ ਨਹੀਂ ਲਾ ਕੇ ਕਰਾਂਗਾ। ਤੁਸੀਂ ਬੋਲੇ।
ਅੱਛਾ, ਇੱਕ ਅਸੀਂ ਕੈਮਰਾਮੈਨ ਕੋਲ ਪੁੱਛ ਲੈਂਦੇ ਆ ਕਿ ਤੁਸੀਂ ਦੱਸ ਦਿਓ ਕੋਈ ਚਾਰ ਚਾਰ ਅੱਖਰਾਂ ਦੀ ਕੋਈ ਅਮਾਉਂਟ ਦੱਸ ਦਿਓ।
ਹਾਂਜੀ, ਕੈਮਰਾਮੈਨ ਤੁਸੀਂ ਵੀ ਦੱਸ ਸਕਦੇ ਹੋ ਆਪਣੀ। ਸੋਲਾਂ ਅਠਾਈ। ਸੋਲਾਂ ਅਠਾਈ।
ਸੋਲਾਂ ਅਠਾਈ।
ਹੈਲੋ ਜੀ, ਸੋਲਾਂ ਅਠਾਈ ਤੁਸੀਂ ਬੋਲੀ ਤੇ ਮੈਂ ਲਿਖਤੀ ਜੀ ਤਿਰਾਸੀ ਇਕਹੱਤਰ।
ਹਾਂਜੀ,
ਹੁਣ ਦੇਖੋ ਤੁਸੀਂ ਇਹਦਾ ਜਵਾਬ, ਨੌ ਅੱਠ ਸਤਾਰਾਂ, ਇੱਕ ਅਠਾਰਾਂ, ਅਠਾਰਾਂ ਤੇ ਨੌ ਸਤਾਈ, ਦੋ ਛੇ ਦੋ ਅੱਠ, ਦੋ ਦਸ, ਸੱਤ ਸਤਾਰਾਂ, ਸਤਾਰਾਂ ਤੇ ਦੋ ਉੱਨੀ ਤੇ ਸੱਤ ਛੱਬੀ, ਦੋ ਪੰਜ ਤੇ ਦੋ ਸੱਤ, ਸੱਤ ਚੌਦਾਂ, ਦੋ ਸੋਲਾਂ, ਸੋਲਾਂ ਤੇ ਛੇ ਬਾਈ, ਤਿੰਨ ਪੱਚੀ, ਦੋ ਦੋ ਤੇ ਦੋ ਚਾਰ, ਤਿੰਨ ਸੱਤ ਛੇ, ਤੇਰਾਂ ਇੱਕ ਚੌਦਾਂ, ਚੌਦਾਂ ਤੇ ਅੱਠ ਬਾਈ।
ਉੱਨੀ ਸੱਤ।
ਆਨਸਰ ਇਹ ਆ ਗਿਆ।
ਵਾਹ ਜੀ, ਕੀ ਬਾਤ ਹੈ। ਇਹ ਆਨਸਰ ਪਹਿਲੇ ਹੀ ਇਹੀ ਨਿਕਲਣਾ ਕਿ ਦਿਮਾਗ ਹੁੰਦਾ ਕਿ ਇਹ ਡਿਜਿਟ ਲਾਣੀ ਪੈਂਦੀ ਥੱਲੇ?
ਨਹੀਂ, ਕੋਈ ਡਿਜਿਟ ਨਹੀਂ ਲਾਣੀ ਪੈਂਦੀ। ਜਿਹੜਾ ਆਨਸਰ ਮੈਂ ਲਿਖ ਦਾਂਗਾ ਨਾ, ਉਹ ਤੁਸੀਂ ਜਿਹੜੀ ਮਰਜ਼ੀ ਰਕਮ ਬੋਲ ਲਿਓ।
ਇੱਕ ਵਾਰ ਅਮਾਉਂਟ ਚੇਂਜ ਕਰ ਲਈਏ ਦੁਬਾਰਾ ਤੋਂ।
ਅਮ ਬਿਲਕੁਲ ਕਰ ਸਕਦੇ ਆ।
ਚਲੋ ਕਰ ਲਓ ਇੱਕ ਵਾਰ ਦੁਬਾਰਾ, ਦਰਸ਼ਕਾਂ ਨੂੰ ਇਹ ਨਾ ਲੱਗੇ ਕਿ ਬਣਾਵਟੀ ਕੀਤਾ ਜਾਂ ਪਹਿਲੇ ਦੀ ਕੋਈ ਕੀਤੀ ਹੋਈ ਹੈ ਨਾ।
ਤੁਸੀਂ ਜਿਹੜਾ ਵੀ ਮੈਂ ਆਨਸਰ ਲਿਖ ਦਾਂਗਾ, ਤੁਸੀਂ ਜਿਹੜੀ ਮਰਜ਼ੀ ਅਮਾਊਂਟ, ਚਾਹੇ ਤੁਸੀਂ ਕਿਸੇ ਨੂੰ ਵੀ ਬੁਲਾ ਕੇ ਬੋਲ ਦਿਓ, ਮੈਂ ਉਹਦਾ ਆਨਸਰ ਇਹੋ ਹੀ ਲਿਆਏਗਾ। ਮੈਂ ਕੋਈ ਤੁਸੀਂ ਦੇਖਿਆ ਹੈਗਾ ਕਿ ਜਿੰਨੀ ਜਲਦੀ ਲਿਖੀ, ਇੰਨੀ ਜਲਦੀ ਅਸੀਂ ਉਹਨੂੰ ਜੋੜ ਨਹੀਂ ਕਰ ਸਕਦੇ।
ਚਲੋ ਇੱਕ ਵਾਰ ਰੱਬ ਕਰੋ, ਤੁਹਾਡੇ ਪਰਿਵਾਰਕ ਮੈਂਬਰ ਵੀ ਪਿੱਛੇ ਖੜੇ ਆ, ਉਹਨਾਂ ਤੋਂ ਵੀ ਪੁੱਛ ਲੈਂਦੇ ਆ। ਆ ਭਾਜੀ, ਇੱਕ ਵਾਰ ਤੁਸੀਂ ਇੱਥੇ ਆ ਜਾਓ, ਅਸੀਂ ਤੁਹਾਡੇ ਕੋਲ ਵੀ ਅਮਾਉਂਟ ਪੁੱਛ ਲਈਏ। ਸਭ ਤੋਂ ਪਹਿਲੇ ਅਮਾਉਂਟ ਅਸੀਂ ਬੋਲਾਂਗੇ ਜੀ, ਤੁਸੀਂ ਬੋਲੋਗੇ?
ਨਹੀਂ ਨਹੀਂ, ਪਹਿਲੀ ਤੁਸੀਂ ਬੋਲੋਗੇ, ਉਹਦਾ ਆਨਸਰ ਮੈਂ ਲਿਖਾਂਗਾ।
ਚਲੋ ਤੁਹਾਡੇ ਪਰਿਵਾਰਕ ਮੈਂਬਰਾਂ ਕੋਲ ਪੁੱਛ ਲੈਂਦੇ। ਕੋਈ ਇੱਕ ਚਾਰ ਚਾਰ ਅਮਾਉਂਟ ਦੱਸਣੀ ਆ ਚਾਰ ਨੰਬਰਾਂ ਦੀ।
ਹਾਂਜੀ, ਕੋਈ ਵੀ ਫੋਰ ਫਿਗਰ ਦੀ ਅਮਾਉਂਟ ਬੋਲੋ ਕੋਈ।
ਤਰਿਆਸੀ ਤੇਰਾਂ।
ਤਰਿਆਸੀ ਤੇਰਾਂ ਤੇਰਾਂ।
ਤਰਿਆਸੀ ਤੇਰਾਂ, ਇਹਦਾ ਆਨਸਰ ਆ ਜਾਏਗਾ ਜੀ two eight three double one. Answer ਇਹੋ ਹੀ ਆਏਗਾ, ਤੁਸੀਂ ਅਗਲੀਆਂ ਰਕਮਾਂ ਜਿਹੜੀਆਂ ਮਰਜ਼ੀ ਬੋਲ ਦਿਓ, ਆਨਸਰ ਇਹੋ ਹੀ ਆਏਗਾ।
ਆਨਸਰ ਚੇਂਜ ਹੋ ਗਿਆ। ਸੋ ਇਹ ਵੀ ਵਧੀਆ ਗੱਲ ਹੈ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਡਿਜਿਟ ਉੱਤੇ ਜਿਹੜਾ ਮਰਜ਼ੀ ਆ ਜੇ ਆਨਸਰ ਸੇਮ ਰਹਿੰਦਾ, ਆਨਸਰ ਬਦਲ ਗਿਆ ਜੇ।
ਨਹੀਂ, ਜਿਹੜਾ ਆਨਸਰ ਜਿਹੜੀ ਤੁਸੀਂ ਡਿਜਿਟ ਬੋਲੋਗੇ, ਆਨਸਰ ਆਨਸਰ ਮੈਂ ਪਹਿਲਾਂ ਹੀ ਲਿਖ ਦਾਂਗਾ।
ਇਹ ਆਨਸਰ ਪਹਿਲੇ ਕਿਵੇਂ ਕੱਢ ਲੈਂਦੇ? ਆਨਸਰ ਪਹਿਲੇ ਕਿਵੇਂ ਕੱਢ ਲੈਂਦੇ? ਮੈਥ ਤੇਜ਼ ਲੱਗਦਾ ਤੁਹਾਡਾ।
ਆਹ ਇਹ ਕੋਈ ਟਾਈਮ ਸੀ ਜਦੋਂ ਟੀਚਰਸ ਡੇ ਹੁੰਦਾ ਸੀ ਸਕੂਲ ਦੇ ਵਿੱਚ, ਸਕੂਲ ਟੀਚਰ ਪੜ੍ਹਾਉਂਦੇ ਨਹੀਂ ਸੀ ਅਤੇ ਸਾਰੇ ਸਕੂਲ ਨੂੰ ਮੈਥ ਮੈਂ ਪੜ੍ਹਾਉਂਦਾ ਹੁੰਦਾ ਸੀ ਉਦੋਂ।
ਟੀਚਰਸ ਡੇ ਵਾਲੇ ਦਿਨ ਕਿਹੜੀ ਕਲਾਸ ਦੀ ਗੱਲ ਹੈ?
ਹਾਂਜੀ, ਟੀਚਰਸ ਡੇ ਨੂੰ। ਇਹ ਮੇਰੀ ਨਾਈਨਥ ਔਰ ਟੈਂਨਥ ਦੀ ਗੱਲ ਹੈਗੀ ਹੈ। ਨੌਵੀਂ ਔਰ ਦਸਵੀਂ ਦੇ ਵਿੱਚ ਸਾਰਾ ਮੈਥ ਮੈਂ ਕਲਾਸ 'ਚ ਸਾਰੇ ਹਰ ਇੱਕ ਸਕੂਲ ਦੀ ਹਰ ਕਲਾਸ ਨੂੰ ਮੈਂ ਹੀ ਪੜ੍ਹਾਉਂਦਾ ਸੀ।
ਅੱਛਾ, ਨਾਈਨ ਟੈਂਥ ਦੇ ਵਿੱਚ ਅਸੀਂ ਟ੍ਰਿਗਨੋਮੈਟਰੀ ਤੋਂ ਡਰਦੇ ਹਾਂ, ਜਿਹੜੇ ਬੱਚੇ ਪੜ੍ਹਦੇ ਉਹਨਾਂ ਨੂੰ ਪਤਾ ਹੋਊਗਾ। ਨਾਈਨ ਟੈਂਥ ਦੇ ਵਿੱਚ ਅਸੀਂ ਟ੍ਰਿਗਨੋਮੈਟਰੀ ਚੈਪਟਰ ਸੀਗਾ ਜਿੱਥੋਂ ਅਸੀਂ ਸਾਰੇ ਭੱਜਦੇ ਸੀਗੇ, ਤੇ ਇੱਕ ਸਿਲੇਬਸ ਦੇ ਵਿੱਚ ਦੋ ਵਾਰੀ ਉਹ ਚੈਪਟਰ ਆਉਂਦਾ ਸੀਗਾ। ਸੋ ਇਹ ਮੈਥ ਦਿਮਾਗ ਦੇ ਵਿੱਚ ਇੰਨਾ ਭਰਿਆ। ਨਾਈਨ ਟੈਂਥ ਦੇ ਵਿੱਚ ਕਿੰਨੇ ਸਾਲ ਹੋ ਗਏ ਤੁਹਾਨੂੰ ਨਾਈਨ ਟੈਂਥ ਕੀਤੀ ਨੂੰ ਜੀ?
ਨਾਈਨਟੀ ਵਨ 'ਚ ਮੈਂ ਟੈਂਨਥ ਕੀਤੀ ਸੀ।
ਸੋ ਉਸ ਵੇਲੇ ਤੁਸੀਂ ਪੜ੍ਹਾਉਂਦੇ ਹੁੰਦੇ ਸੀਗੇ,
ਉਸ ਵੇਲੇ ਨਾਈਨਟੀ ਮੈਂ ਚੋ ਤੇਰ੍ਹਾਂ ਚੌਦਾਂ ਸਾਲ ਦੀ ਉਮਰ 'ਚ ਮੈਂ ਟੀਚਰਸ ਡੇ 'ਤੇ ਮੈਂ ਸਕੂਲ ਨੂੰ ਪੜ੍ਹਾਉਂਦਾ ਹੁੰਦਾ ਸੀ।
ਫਿਰ ਸ਼ੱਕ ਵਾਲੀ ਤਾਂ ਕੋਈ ਗੱਲ ਨਹੀਂ, ਟੋਪਰ ਵੀ ਹੋ ਗਏ ਸਕੂਲ ਦੇ।
ਬਿਲਕੁਲ ਜੀ, ਟੋਪਰ ਸੀ, ਫਸਟ ਕਲਾਸ ਫਸਟ ਪਾਸ ਹੁੰਦਾ ਸੀ ਮੈਂ।
ਸੋ ਹੁਣ ਅਗਲੀ ਡਿਜਿਟ ਅਸੀਂ ਬੋਲੀਏ ਜਾਂ ਤੁਸੀਂ ਬੋਲੋਗੇ ਜੀ?
ਤੁਸੀਂ ਅਗਲੀ ਅਗਲੀ ਤੁਸੀਂ ਬੋਲਣੀ ਹੈ, ਉਹਦਾ ਆਨਸਰ ਮੈਂ ਲਿਖਣਾ ਹਮੇਸ਼ਾ।
ਅਗਲੀ ਤੁਸੀਂ ਲਿਖ ਲਓ three four seven nine four seven nine nine
three four seven nine, ਇਹਦਾ ਦੇਖੋ ਜੀ ਮੈਂ ਲਿਖਤਾ ਜੀ six five two zero.
two zero. ਅੱਗੇ
ਇਹਦਾ ਤੁਹਾਨੂੰ ਟ੍ਰਿਕ ਵੀ ਦੱਸ ਕੇ ਜਾਵਾਂਗਾ ਲਾਸਟ 'ਤੇ ਕਿ ਟ੍ਰਿਕ ਕੀ ਹੈ।
ਅੱਗੇ ਤੁਸੀਂ ਲਿਖ ਲਓ double two three four
Double two three four, ਇਹਦਾ ਆ ਜਾਏਗਾ ਜੀ ਡਬਲ ਸੈਵਨ ਸਿਕਸ ਫਾਈਵ।
three four.
ਹੁਣ ਤੁਸੀਂ ਇਹਨੂੰ ਧਿਆਨ ਨਾਲ ਦੇਖਿਓ।
ਬਿਲਕੁਲ, ਇੱਕ ਵਾਰ ਅਸੀਂ ਕੈਲਕੂਲੇਟ ਵੀ ਜ਼ਰੂਰ ਕਰ ਲੈਂਦੇ ਹਾਂ ਮੋਬਾਈਲ ਤੇ ਕਿ
ਹਾਂ, ਕੈਲਕੂਲੇਟ ਇਸ ਤਰ੍ਹਾਂ ਦੇਖ ਲਓ, ਤਿੰਨ ਨੌ ਬਾਰਾਂ, ਬਾਰਾਂ ਤੇ ਨੌ ਇੱਕੀ, ਦੋ ਤਿੰਨ ਸੱਤ ਦਸ, ਦੋ ਬਾਰਾਂ, ਬਾਰਾਂ ਤੇ ਨੌ ਇੱਕੀ, ਦੋ ਪੰਜ ਚਾਰ ਨੌ ਪੰਜ ਚੌਦਾਂ, ਦੋ ਸੋਲਾਂ ਸੱਤ ਤੇਈ, ਦੋ ਅੱਠ ਦੋ ਦਸ ਤੇ ਤੇਰਾਂ, ਤੇਰਾਂ ਤੇ ਛੇ ਉੱਨੀ, ਉੱਨੀ ਤੇ ਦੋ ਇੱਕੀ, ਸੱਤ ਅਠਾਈ।
ਜੀ ਜੀ
ਹੈਲੋ, ਤੁਸੀਂ ਇਹਨੂੰ ਕੈਲਕੂਲੇਟ ਵੀ ਕਰ ਸਕਦੇ ਹੋ ਆਪਣੇ ਕੈਲਕੂਲੇਟਰ 'ਤੇ। ਇਹਦੇ 'ਤੇ ਇੱਕ ਪੁਆਇੰਟ ਦਾ ਵੀ ਫਰਕ ਨਹੀਂ ਰਹੇਗਾ, ਤੁਸੀਂ ਦੇਖ ਸਕਦੇ ਹੋ।
ਬਿਲਕੁਲ, ਇਹ ਅਮਾਉਂਟ ਤੁਸੀਂ ਕੈਲਕੂਲੇਟ ਕਰਕੇ ਵੇਖ ਲਓ, ਮੈਂ ਤਾਂ ਕਰ ਲਈ, ਬਿਲਕੁਲ ਸਹੀ ਆਈ ਜੇ। ਇਹ ਟ੍ਰਿਕ ਨਹੀਂ ਅਸੀਂ ਦੱਸਣੀ, ਟ੍ਰਿਕ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਜਦੋਂ ਦਰਸ਼ਕਾਂ ਦੀ ਡਿਮਾਂਡ ਹੋਏਗੀ ਕਿ ਅਗਲੀ ਵੀਡੀਓ 'ਚ ਟ੍ਰਿਕ ਦੱਸੋ।
ਹਾਂ, ਮੈਂ ਮੈਂ ਸਾਰੇ ਸਾਰੇ ਦਰਸ਼ਕਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਇਹ ਜਿਹੜਾ ਮੈਂ ਟ੍ਰਿਕ ਹੈ, ਇਸ ਨੂੰ ਤੁਸੀਂ ਕਮੈਂਟਾਂ ਦੇ ਵਿੱਚ ਸੋਲਵ ਕਰਨਾ ਆ, ਵੱਧ ਤੋਂ ਵੱਧ ਸੋਲਵ ਕਰੋ।
ਅਸੀਂ ਉਹਨਾਂ ਨੂੰ ਅਗਲੀ ਵਾਰ ਇਸ ਕੈਮਰੇ ਅੱਗੇ ਲੈ ਕੇ ਆਵਾਂਗੇ। ਇਹ ਅਸੀਂ ਦਮਨਦੀਪ ਸਿੰਘ ਵੱਲੋਂ ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ।
ਤਾਂ ਬਿਲਕੁਲ ਮੈਂ ਖੁਦ ਹੀ ਪ੍ਰੋਮਿਸ ਕਰ ਦਿੰਦਾ, ਬਾਅਦ ਚ ਕਹੋਗੇ ਕਿ ਦਮਨ ਨੇ ਪ੍ਰੋਮਿਸ ਨਹੀਂ ਕੀਤਾ। ਸੋ ਹੁਣ ਇਹ ਜਿਹੜਾ ਬੋਰਡ ਤੇ ਤੁਸੀਂ ਇਹ ਚੀਜ਼ ਕਰਤੀ, ਇਸ ਤੋਂ ਇਲਾਵਾ ਕੋਈ ਟ੍ਰਿਕਸ ਹੈਗੀਆਂ ਸਾਡੇ ਲਈ?
ਹਾਂ, ਮੈਨੂੰ ਯਾਦ ਆਇਆ, ਇੱਕ ਨਾ ਪਲੇਇੰਗ ਕਾਰਡ ਨਾਲ ਮੈਂ ਟ੍ਰਿਕ ਕਰਦਾ ਸੀ, ਬਹੁਤ ਵਧੀਆ। ਕੋਈ ਟਾਈਮ ਸੀ, ਜਿਸ ਤਰ੍ਹਾਂ ਕਿ ਤੁਹਾਨੂੰ ਇਹ ਤੁਹਾਨੂੰ ਪਤਾ ਹੈਗਾ ਕਿ ਇੱਕ ਕਲਰ ਦੇ ਜਿਸ ਤਰ੍ਹਾਂ ਕਿ ਕੋਈ ਵੀ ਹੈ, ਤੇਰ੍ਹਾਂ ਤੇਰ੍ਹਾਂ ਕਾਰਡ ਹੁੰਦੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਗਿਆਰਾਂ, ਬਾਰਾਂ ਔਰ ਤੇਰਾਂ, ਯਾਨੀ ਕਿ ਗੋਲਾ, ਬੇਗੀ, ਬਾਦਸ਼ਾਹ, ਕਿੰਗ ਕਹਿੰਦੇ ਆ ਜਿਹਨੂੰ, ਜੈਕ, ਕੁਈਨ ਔਰ ਕਿੰਗ।
ਤੇਰਾਂ। ਜਿਹੜੇ ਹਿਸਾਬ ਨਾਲ ਤੁਸੀਂ ਟ੍ਰਿਕ ਦਿਖਾ ਰਹੇ ਹੋ, ਤੁਸੀਂ ਬਾਦਸ਼ਾਹ ਲੱਗ ਰਹੇ ਹੋ ਮੈਨੂੰ ਟ੍ਰਿਕ ਦੇ।
ਨਹੀਂ, ਬਾਦਸ਼ਾਹ ਤਾਂ ਨਹੀਂ ਹੈ। ਇਹ ਦੱਸਿਆ ਨਾ ਤੁਹਾਨੂੰ, ਜਿਹੜੀ ਚੀਜ਼ ਇੱਕ ਵਾਰੀ ਸੋਚ ਕੇ ਕਰੋ ਨਾ, ਉਹ ਡੈਫੀਨਿਟਲੀ ਹੋਏਗੀ। ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਹੈ ਨਾ, ਤੁਸੀਂ ਦੋ ਕੰਮ ਨਹੀਂ ਕਰਨੇ, ਇੱਕ ਕੰਮ ਕਰਨਾ ਔਰ ਪੂਰੀ ਸ਼ਿੱਦਤ ਨਾਲ ਕਰਨਾ, ਉਹ ਤੁਹਾਡਾ ਕੰਮ ਹੋਏਗਾ। ਇਹ ਮੇਰੀ ਪੂਰੀ, ਮੈਂ ਕਿਉਂ ਹਾਂ ਇਸ ਚੀਜ਼ ਲਈ ਮੈਂ ਦਾਅਵਾ ਕਰਦਾ ਕਿ ਤੁਸੀਂ ਇੱਕ ਕੰਮ ਕਰੋ ਔਰ ਪੂਰੀ ਸ਼ਿੱਦਤ ਨਾਲ ਕਰੋ, ਤੁਹਾਡਾ ਕੰਮ ਸਫਲ ਹੋਏਗਾ।
ਬਿਲਕੁਲ, ਹੁਣ ਟ੍ਰਿਕ ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਇਹ ਜ਼ੂਮ ਕਰਕੇ ਜ਼ਰੂਰ ਟ੍ਰਿਕ ਦਿਖਾ ਦੇ ਕਿ ਇਹ ਕੀਤੀ ਕੀ ਜਾ ਰਹੀ ਹੈ, ਕਿਵੇਂ ਹੋਏਗੀ ਜੀ।
ਹਾਂ, ਮੈਂ ਥੋੜ੍ਹਾ ਆਪ ਦੇਖੋ ਜੀ, ਕਹਿੰਦੇ ਤਿੰਨ ਸੌ ਸਤਾਸੀ ਸਾਲ ਪਹਿਲਾਂ ਦੀ ਗੱਲ ਹੈ, ਇੱਕ ਸਟੋਰੀ ਆ, ਮੈਂ ਤੁਹਾਨੂੰ ਸਟੋਰੀ ਦਿਖਾ ਰਿਹਾ। ਤਿੰਨ ਸੌ ਸਤਾਸੀ ਸਾਲ ਪਹਿਲਾਂ ਦੀ ਗੱਲ ਹੈ। ਇੱਕ ਸੀ ਰਾਣੀ,
ਹੂੰ
ਇੱਕ ਸੀ ਰਾਣੀ, ਰਾਣੀ ਮਤਲਬ ਕੁਈਨ, ਉਹਦੀ ਉਮਰ ਸੀ ਚੌਂਹਠ ਸਾਲ, ਚੌਂਹਠ ਇਅਰਸ। ਇਹਦੇ ਦੋ ਸੀ ਰਾਜਕੁਮਾਰ। ਉਸ ਰਿਆਸਤ ਦੇ ਵਿੱਚ ਇੱਕ ਗੁਲਾਮ ਸੀ, ਇੱਕ ਰਾਜਾ ਸੀ। ਇਹਨਾਂ ਨੇ ਟੋਟਲ ਉੱਨੀ ਜੰਗਾਂ ਲੜੀਆਂ ਔਰ ਪੰਜ ਜੰਗਾਂ ਜਿੱਤੀਆਂ।
ਉੱਨੀ ਮਤਲਬ ਦਸ। ਇੱਕ ਵਾਰ ਦੁਬਾਰਾ ਦਿਖਾ ਦਿਓ ਇਹ ਸਾਰੀ ਸਟੋਰੀ।
ਉੱਨੀ, ਮੈਂ ਹਾਂ ਮੈਂ ਦੁਬਾਰਾ ਦਿਖਾ ਰਿਹਾ। ਤਿੰਨ ਸੌ ਸਤਾਸੀ ਸਾਲ ਪਹਿਲਾਂ ਦੀ ਗੱਲ ਹੈ ਔਰ ਇੱਕ ਸੀ ਰਾਣੀ, ਕੁਈਨ ਰਿਆਸਤ ਦੀ, ਉਸ ਦੀ ਏਜ ਸੀ ਚੌਂਹਠ, ਚੌਂਹਠ ਸਾਲ, ਦੋ ਸੀ ਉਹਦੇ ਰਾਜਕੁਮਾਰ।
ਤਿੰਨ ਸੌ ਸਤਾਸੀ,
ਉਸ ਰਿਆਸਤ ਦੇ ਵਿੱਚ ਗੁਲਾਮ ਸੀ, ਇੱਕ ਰਾਜਾ ਸੀ। ਇਹਨਾਂ ਨੇ ਉੱਨੀ ਜੰਗਾਂ ਲੜੀਆਂ ਔਰ ਟੋਟਲ ਪੰਜ ਜੰਗਾਂ ਜਿੱਤੀਆਂ।
ਠੀਕ ਹੈ।
ਠੀਕ ਹੈ, ਹੁਣ ਤੁਸੀਂ ਧਿਆਨ ਦਿਓ, ਅਸੀਂ ਜਦੋਂ ਕਿਸੇ ਵੀ ਫਿਗਰ ਨੂੰ ਅਸੀਂ ਵਰਡ ਦੇ ਵਿੱਚ ਲਿਖਦੇ ਹਾਂ ਤੇ ਵਨ ਨੂੰ ਕਿਵੇਂ ਲਿਖਦੇ ਹਾਂ?
O N E one.
O N E one. ਹੁਣ ਧਿਆਨ ਨਾਲ, ਹਾਂ ਬਿਲਕੁਲ, ਹੁਣ ਧਿਆਨ ਨਾਲ ਦੇਖਿਓ, ਇਹਦੇ ਤੇ ਸਾਰਾ ਫੋਕਸ ਕਰਿਓ, ਸਾਡੇ ਤੇ ਭਾਵੇਂ ਆਵੇ ਨਾ ਆਵੇ।
ਇਹ ਮੇਰੇ ਹੱਥ ਤੇ ਰੱਖ ਦਿਓ ਜੇ ਪੱਤੇ ਖੋਲਣ ਹੀ ਲੱਗੇ ਤੁਸੀਂ, ਹਨਾ।
ਦੇਖੋ ਜੀ, ਇਹ ਦੇਖੋ, O N E one, T W O two.
ਇੱਕ। ਇਹ ਪੱਤੇ ਤੁਸੀਂ ਫਲਿੱਪ ਕਰ ਰਹੇ ਹੋ, ਫੇਰ ਪੱਤੇ ਉਹੀ ਆ ਰਹੇ ਜਿਹੜੇ ਤੁਸੀਂ ਬੋਲ ਰਹੇ ਹੋ।
ਹਾਂ, ਉਹ ਸਾਰੇ ਸਾਰੇ ਸ਼ਫਲ ਹੋਣਗੇ। T H R E E ਕੀ ਆਏਗਾ?
E ਤਿੰਨ।
Three.
ਓ ਮਾਈ ਗॉड,
F O U R Four, F I V E
five.
Five. ਬੋਲਦਿਆ ਕਰੋ।
ਮਤਲਬ ਇਸ ਤਰ੍ਹਾਂ ਹੀ ਤੇਰਾਂ ਤੱਕ ਜਾਂਦੇ ਰਹਿਣਗੇ।
ਬਿਲਕੁਲ ਜੀ, ਬਿਲਕੁਲ। S I X six, S E V E N seven, E I G H T eight, N I N E nine, T E N ten, J A C K.
X six E N seven. ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੇ। G T eight nine N ten
ਗੁਲਾਮ ਜਿਹੜਾ ਜੇ ਹੁੰਦਾ ਨੂੰ Jack ਬੋਲਦੇ ਆ।
Jack Jack Q U.
Q U E E N queen, and that's ਸਭ ਦਾ ਕਿੰਗ।
ਬਹੁਤ ਵਧੀਆ, ਬਹੁਤ ਵਧੀਆ। ਪਰਿਵਾਰਕ ਮੈਂਬਰਾਂ ਦੀਆਂ ਤਾੜੀਆਂ ਸਾਨੂੰ ਸੁਣਨਗੀਆਂ ਪਿੱਛੇ, ਦੇਖਿਓ ਪਰਿਵਾਰ ਸਾਰੇ ਖੁਸ਼ ਹੋ ਰਿਹਾ। ਮੇਰੇ ਖਿਆਲ ਇਹ ਪਰਿਵਾਰ ਨੂੰ ਪਹਿਲੇ ਵੀ ਦਿਖਾਈ ਹੋਈ ਹੈ ਤੁਸੀਂ ਇਹ ਟ੍ਰਿਕ?
ਬਹੁਤ ਬਹੁਤ ਦੇਰ ਹੋ ਗਈ ਹੈ, ਬਹੁਤ ਦੇਰ ਹੋ ਗਈ ਇਹਨਾਂ ਨੇ ਦੇਖੀ ਸੀ।
ਪਰਿਵਾਰ ਵੀ ਖੁਸ਼ ਹੋ, ਬੱਚਾ ਖੜਾ, ਬੱਚਾ ਵੀ ਖੁਸ਼ ਹੋ ਗਿਆ। ਇੱਧਰ ਆਓ ਬੱਚੇ, ਤੁਸੀਂ ਆਜੋ। ਬੱਚਾ ਨਾਰਾਜ਼ ਲੱਗ ਰਿਹਾ ਤੁਹਾਡੇ ਘਰ।
ਨਹੀਂ ਨਹੀਂ, ਇਹ ਬੱਚੀ ਨਾਰਾਜ਼ ਨਹੀਂ ਹੈ, ਇਹ ਬਸ ਉਹਨੂੰ ਮਿਲਿਆ ਨਹੀਂ ਨਾ ਮੈਂ, ਇਸ ਕਰਕੇ ਨਾਰਾਜ਼ ਹੈ।
ਅੱਛਾ, ਅੱਜ ਇੰਟਰਵਿਊ ਚੱਲ ਰਹੀ ਹੈ ਤਾਂ ਬੱਚੇ ਨੂੰ ਨਹੀਂ ਮਿਲੇ, ਤਾਂ ਕਰਕੇ ਬੱਚਾ ਨਾਰਾਜ਼ ਹੋ ਗਿਆ।
ਹਾਂ, ਬਿਲਕੁਲ ਨਾਰਾਜ਼ ਹੈ, ਬਿਲਕੁਲ ਨਾਰਾਜ਼ ਹੈ।
ਅੱਛਾ, ਇਹ ਟ੍ਰਿਕਸ ਦਾ ਰਾਜ ਕੀ ਹੈ? ਕਦੋਂ ਤੋਂ ਤੁਸੀਂ ਇਹ ਸਿੱਖੀ ਆ, ਮਤਲਬ ਕਦੋਂ ਤੋਂ ਤੁਹਾਨੂੰ ਇਹ ਯਾਦ ਆ ਸਾਰਿਆਂ ਕੁਝ?
ਕੋਈ ਜ਼ਿਆਦਾ ਤੀਹ ਸਾਲ ਤਾਂ ਹੋ ਹੀ ਗਏ ਹੋਣਗੇ, ਤੀਹ ਸਾਲ ਤੋਂ ਉੱਪਰ ਹੀ ਹੋ ਗਏ ਨੇ। ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਟ੍ਰਿਕਸ ਤੋਂ ਇਲਾਵਾ ਸੁਣਨ ਔਰ ਕਰਨ ਨੂੰ ਅੱਛੀਆਂ ਲੱਗਦੀਆਂ ਨੇ, ਜਿਵੇਂ ਕੋਈ ਕਹਾਣੀ ਬੇਸਡ ਹੋ ਗਈ, ਸਟੋਰੀ ਬੇਸਡ ਹੋ ਗਈ। ਸਾਡੇ ਪੇਰੈਂਟਸ ਔਰ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਸਰਕਲ ਦੇ ਵਿੱਚ ਰਹੇ ਹਾਂ ਅਸੀਂ ਕਿ ਕੋਈ ਨਵੀਂ ਨਵੀਂ ਚੀਜ਼ ਅਸੀਂ ਕਰਦੇ ਸੀ। ਹੁਣ ਤਾਂ ਕਾਫੀ ਭੁੱਲ ਗਏ ਹਾਂ, ਹੁਣ ਪੰਜਾਹ ਸਾਲ ਦੀ ਉਮਰ ਹੋਣ ਲੱਗੀ ਹੈ ਅਤੇ ਕਾਫੀ ਇਹ ਭੁੱਲ ਗਿਆ। ਜੋ ਚੀਜ਼ ਤੁਹਾਨੂੰ ਯਾਦ ਸੀ ਉਹ ਮੈਂ ਦੱਸਤੀ। ਹਾਂ, ਲਾਸਟ 'ਤੇ ਇੱਕ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਜਿਹੜਾ ਨਾਈਨਟੀਨ ਉੱਨੀ ਦਾ ਟੇਬਲ ਆ, ਉਹ ਇੱਕ ਵਾਰੀ ਉਲਟਾ ਮੈਨੂੰ ਬੋਲ ਕੇ ਅਤੇ ਵੀਡੀਓ ਸ਼ੇਅਰ ਕਰਿਓ ਨਾਲ ਅਟੈਚ ਕਰਕੇ। ਇਹ ਤੁਹਾਨੂੰ ਸਾਡੀ ਸੋਸ਼ਲ ਮੀਡੀਆ 'ਤੇ ਸਾਡੀ ਜਿਹੜੀ I D ਉਹ ਸ਼ੇਅਰ ਕਰ ਦੇਣਗੇ। ਮੈਂ ਤੁਹਾਨੂੰ ਲਾਸਟ 'ਤੇ ਇੱਕ ਉੱਨੀ ਦਾ ਟੇਬਲ ਆ ਜਿਹੜਾ ਉਹ ਮੈਂ ਰਿਵਰਸ ਸੁਣਾਉਣਾ ਚਾਹਾਂਗਾ, ਜੇ ਤੁਹਾਡੀ ਇਜਾਜ਼ਤ ਹੋਵੇ।
ਬਿਲਕੁਲ ਜੀ, ਬਿਲਕੁਲ, ਅਸੀਂ ਵੀ ਸੁਣਨ ਨੂੰ ਤਿਆਰ ਹਾਂ, ਕਿਉਂਕਿ ਉਹ ਨਾਈਨਟੀਨ ਦਾ ਟੇਬਲ, ਜਿਵੇਂ ਮੈਂ ਪਹਿਲੇ ਜ਼ਿਕਰ ਕੀਤਾ ਕਿ ਸਿੱਧਾ ਬੋਲਣ ਤੇ ਹੀ ਫੰਬਲ ਆ ਜਾਂਦੇ ਆ। ਮੈਨੂੰ ਨਹੀਂ ਲੱਗਦਾ ਤੁਹਾਡਾ ਨਾਈਨਟੀਨ ਦਾ ਉਲਟਾ ਨਹੀਂ ਆ ਜਾਊਗਾ।
ਕੋਈ ਫੰਬਲ ਕੋਈ ਫੰਬਲ ਨਹੀਂ ਹੈ। ਮੈਂ ਤੁਹਾਨੂੰ ਈਜ਼ੀ ਵੇ 'ਚ ਪਹਿਲਾਂ ਬੱਚਿਆਂ ਨੂੰ ਬੱਚਿਆਂ ਲਈ ਮੈਂ ਈਜ਼ੀ ਵੇ 'ਚ ਕਰਨਾ ਚਾਹਾਂਗਾ। ਬੱਚਿਆਂ ਨੂੰ ਇਹ ਕਿ ਕੋਈ ਵੀ ਟੇਬਲ ਆ, ਉਸ ਨੂੰ ਅਸੀਂ ਫੰਬਲ 'ਚ ਨਹੀਂ ਲੈਣਾ, ਬਹੁਤ ਈਜ਼ੀ ਹੈ।
ਹੂੰ
ਤੁਸੀਂ ਪਲੱਸ ਕਰਨਾ ਔਰ ਮਾਈਨਸ ਕਰਨਾ, ਤੁਹਾਨੂੰ ਪਲੱਸ ਮਾਈਨਸ ਆਉਣਾ ਚ ਨਹੀਂ ਚਾਹੀਦਾ। ਟੇਬਲ ਕੋਈ ਇੰਨੇ ਡਿਫੀਕਲਟ ਨਹੀਂ ਹੁੰਦੇ। ਦੇਖੋ ਜੀ, ਦੇਖੋ, ਉੱਨੀ ਏਕਮ ਉੱਨੀ, ਉੱਨੀ ਦੇਣਾ ਅਠੱਤੀ, ਉੱਨੀ ਤਿਆਂ ਸਤਵੰਜਾ, ਉੱਨੀ ਚੌਕ ਛਿਹੱਤਰ, ਉੱਨੀ ਉੱਨੀ ਪਲੱਸ ਹੋ ਰਹੇ ਨੇ।
ਬਿਲਕੁਲ, ਕਲੋਜ਼ ਆ ਕੇ ਤਸਵੀਰਾਂ ਜ਼ਰੂਰ ਦਿਖਾ ਦੇਣ ਜੀ।
ਠੀਕ ਹੈ, ਲੋਕ ਕਹਿੰਦੇ ਨਾ ਇੱਕ ਤਿੰਨ ਪੰਜ ਸੱਤ ਨੌ ਇਸ ਤਰ੍ਹਾਂ ਕਰਕੇ ਬੋਲਦੇ ਨੇ, ਨੌ ਅੱਠ ਸੱਤ ਛੇ ਪੰਜ, ਕੋਈ ਨਹੀਂ, ਉੱਨੀ ਪਲੱਸ ਕਰੋ ਤੁਸੀਂ।
ਅੱਛਾ ਅੱਛਾ, ਮੈਂ ਵੀ ਜਦੋਂ ਛੋਟਾ ਸੀਗਾ ਮੈਂ ਵੀ ਇਸ ਤਰ੍ਹਾਂ ਹੀ ਲਿਖਦਾ ਹੁੰਦਾ ਸੀ, ਨੌ ਅੱਠ ਸੱਤ ਛੇ ਇਸ ਤਰ੍ਹਾਂ ਕਰਕੇ ਲਿਖਦੇ ਹੁੰਦੇ ਸੀਗੇ ਅਸੀਂ।
ਮੈਂ ਮੈਂ ਨਹੀਂ ਕਦੀ ਇਹ ਚੀਜ਼ ਦੇਖੀ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਕੁਛ ਵੀ ਕਿ ਇਹ ਚੀਜ਼ ਕੀ ਹੈ। ਦੇਖੋ, ਉੱਨੀ ਪੰਜ ਪਚਾਨਵੇਂ, ਉੱਨੀ ਛੀਕਾ ਇੱਕ ਸੌ ਚੌਦਾਂ। ਜਦੋਂ ਤੁਸੀਂ ਉੱਨੀ ਐਡ ਕਰੋਗੇ, ਇਹ 'ਚ ਪੰਜ ਘੱਟ ਸੀ, ਇੱਕ ਸੌ ਵੀਹ 'ਚ ਪੰਜ ਘੱਟ ਗਏ ਇੱਕ ਸੌ ਉੱਨੀ 'ਚ, ਠੀਕ ਹੈ ਨਾ?
ਹਾਂ,
ਠੀਕ ਹੈ। ਉੱਨੀ ਸੱਤ ਇੱਕ ਸੌ ਤੇਤੀ, ਉੱਨੀ ਅੱਠ ਇੱਕ ਸੌ ਬਵੰਜਾ, ਉੱਨੀ ਨੌ ਇੱਕ ਸੌ ਇਕਹੱਤਰ ਤੇ ਉੱਨੀ ਦਸ ਇੱਕ ਸੌ ਨੱਬੇ।
ਇਹ
ਇਹ ਇਹਦੇ ਵਿੱਚ ਉੱਨੀ ਉੱਨੀ ਪਲੱਸ ਕੀਤੇ ਆ, ਮੈਂ ਕੁਛ ਨਹੀਂ ਕੀਤਾ। ਮੈਨੂੰ ਕੋਈ ਇਹ ਇਹ ਥੋੜ੍ਹੀ ਹੈ ਕਿ ਤੁਸੀਂ ਅੱਜ ਤੋਂ ਸਾਲ ਬਾਅਦ ਪੁੱਛ ਲੋਗੇ, ਮੈਂ ਇਹਨੂੰ ਨਹੀਂ ਪੜ੍ਹਾਂਗਾ, ਬਟ ਮੈਨੂੰ ਇੰਨਾ ਪਤਾ ਹੈ ਕਿ ਉੱਨੀ ਦੇ ਵਿੱਚ ਉੱਨੀ ਐਡ ਕਰਾਂਗੇ ਤਾਂ ਅਠੱਤੀ ਹੋਏਗਾ, ਅਠੱਤੀ 'ਚ ਉੱਨੀ ਐਡ ਕਰਾਂਗੇ ਸਤਵੰਜਾ ਆਏਗਾ।
ਹੁਣ ਤੁਸੀਂ ਇਹ ਬੋਰਡ ਵੱਲ ਨਹੀਂ ਦੇਖਣਾ, ਤੁਸੀਂ ਇੱਕ ਵਾਰ ਜ਼ਰੂਰ ਆ ਟੇਬਲ ਉਲਟਾ ਜ਼ਰੂਰ ਸੁਣਾਇਓ। ਸੋ ਅਸੀਂ ਬੋਰਡ ਕੈਮਰੇ 'ਚ ਦਿਖਾਉਂਦੇ ਹਾਂ ਤਾਂ ਜੋ ਤੁਹਾਡਾ ਟੇਬਲ ਸਹੀ ਹੈ ਜਾਂ ਗਲਤ ਹੈਗਾ।
ਜ਼ਰੂਰ ਜ਼ਰੂਰ। ਦੇਖੋ ਜੀ, ਕੋਈ ਇਸ਼ੂ ਨਹੀਂ ਹੈ। ਹੁਣ ਉੱਨੀ ਨੂੰ ਮਾਈਨਸ ਕਰਨਾ, ਅੱਗੇ ਹੀ ਪਲੱਸ ਕੀਤਾ ਸੀ, ਹੁਣ ਮਾਈਨਸ ਕਰਨਾ। ਦੇਖੋ, ਉੱਨੀ ਦਾ ਆਇਆ ਇੱਕ ਸੌ ਨੱਬੇ, ਉੱਨੀ ਨੌ ਆਇਆ ਇੱਕ ਸੌ ਇਕਹੱਤਰ, ਉੱਨੀ ਅੱਠ ਆਇਆ ਇੱਕ ਸੌ ਬਵੰਜਾ, ਉੱਨੀ ਸੱਤ ਆ ਇੱਕ ਸੌ ਤੇਤੀ, ਉੱਨੀ ਛੇ ਇੱਕ ਸੌ ਚੌਦਾਂ, ਉੱਨੀ ਪੰਜ ਪਚਾਨਵੇਂ, ਉੱਨੀ ਚੌਕ ਛਿਹੱਤਰ, ਉੱਨੀ ਤਿੰਨ ਸਤਵੰਜਾ, ਉੱਨੀ ਦੋ ਅਠੱਤੀ, ਉੱਨੀ ਇੱਕ ਉੱਨੀ। ਕੋਈ ਕੋਈ ਫੰਬਲ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੁਸੀਂ ਉੱਨੀ ਪਲੱਸ ਕਰਨੀ, ਉੱਨੀ ਮਾਈਨਸ ਕਰਨੇ ਸੀ, ਈਜ਼ੀ ਵੇ 'ਚ ਹੈ।
ਤੁਹਾਡੇ ਸ਼ੋਅ ਸ਼ੂ ਤਾਂ ਨਹੀਂ ਲੱਗਦੇ ਜੀ ਕਿਤੇ? ਅਸੀਂ ਜਿੰਨਾ ਖੁਸ਼ ਹੋ ਰਿਹਾ, ਮੈਂ ਆਪ ਬਹੁਤ ਖੁਸ਼ ਹੋ ਰਿਹਾ ਕਿ ਤੁਹਾਡੇ ਸ਼ੋਅ ਸ਼ੂ ਨਾ ਲੱਗਦੇ ਹੋ ਜਿੰਨਾ ਤੁਸੀਂ ਖੁਸ਼ ਕਰਤਾ ਇੱਥੇ।
ਨਹੀਂ ਨਹੀਂ ਜੀ, ਮੇਰੇ ਕੋਈ ਸ਼ੋਅ ਨਹੀਂ ਲੱਗਦੇ। ਮੈਂ ਖੁਦ ਕਿਸੇ ਲਈ ਇਕੱਲਾ ਬੈਠਾ ਹੋਵਾਂ ਅਤੇ ਮੈਂ ਪਲੇਇੰਗ ਕਾਰਡ ਨਾਲ ਕੁਛ ਗੇਮ ਕ੍ਰੀਏਟ ਕਰਦਾ, ਕੋਈ ਨਵੀਂ ਨਵੀਂ ਤੋਂ ਨਵੀਂ। ਜਿਹੜੀਆਂ ਗੇਮਸ ਤੁਸੀਂ ਅੱਜ ਆਪਣੇ ਮੋਬਾਈਲ 'ਤੇ ਐਪਸ 'ਚ ਦੇਖ ਰਹੇ ਹੋ ਨਾ, ਇਹ ਵਾਲੀਆਂ ਸਾਰੀਆਂ ਗੇਮਸ ਇਹ ਅਸੀਂ ਵਰਬਲੀ, ਮਤਲਬ ਇਸ ਤਰ੍ਹਾਂ ਖੇਡੀਆਂ ਹੋਈਆਂ ਨੇ, ਤਾਸ਼ ਨਾਲ ਪ੍ਰੈਕਟਿਸ ਕੀਤੀ ਹੋਈ ਹੈ ਇਹਦੀ, ਸਾਰੀਆਂ ਗੇਮਸ ਦੀ।
ਮਤਲਬ ਅੱਜ ਕੱਲ੍ਹ ਜਿਹੜੇ ਬੱਚੇ ਇਹ ਇਹ ਚੀਜ਼ਾਂ ਤੋਂ, ਕ੍ਰੀਏਟੀਵਿਟੀ ਤੋਂ ਦੂਰ ਹੋ ਗਏ ਆ, ਕ੍ਰੀਏਟਿਵ ਖੁਦ ਨਹੀਂ ਕ੍ਰੀਏਟ ਕਰ ਪਾਉਂਦੇ। ਮਤਲਬ ਹਰ ਚੀਜ਼ ਨੂੰ ਫਨ ਦੇ ਵਿੱਚ ਲੈ ਕੇ ਕਰਨਾ ਮੇਰੇ ਖਿਆਲ ਸਭ ਤੋਂ ਵਧੀਆ ਚੀਜ਼ ਰਹੇਗੀ, ਹੈ ਨਾ?
ਬਿਲਕੁਲ। ਮੈਂ ਅੱਜ ਕੱਲ੍ਹ ਜਿਹੜੇ ਟੈਂਥ ਕਲਾਸ ਦੇ ਜਿੰਨੇ ਵੀ ਸਾਰੇ ਬੱਚੇ ਨੇ, ਉਹਨਾਂ ਨੂੰ ਇੱਕ ਰਿਕੁਐਸਟ ਕਰਾਂਗਾ ਕਿ ਮੋਬਾਈਲ ਫੋਨ ਨੂੰ ਛੋੜ ਕੇ ਆਪਣੀਆਂ ਪੁਰਾਣੀਆਂ ਜਿਹੜੀਆਂ ਸਾਡੀਆਂ ਵਿਰਾਸਤ 'ਚ ਮਿਲੀਆਂ ਹੋਈਆਂ ਗੇਮਸ ਨੇ, ਉਹਨਾਂ ਨੂੰ ਖੇਡਣਾ ਸ਼ੁਰੂ ਕਰ ਦਿਓ। ਉਹ ਗੇਮਸ ਦੇ ਨਾਲ ਤੁਹਾਨੂੰ ਪੜ੍ਹਾਈ ਵੀ ਮਿਲੇਗੀ ਔਰ ਤੁਹਾਡਾ ਦਿਮਾਗ ਵੀ ਤੇਜ਼ ਹੋਏਗਾ। ਸਾਡੇ ਮੋਬਾਈਲ ਨੇ ਸਾਡਾ ਦਿਮਾਗ ਸਿਰਫ ਸੀਮਤ ਜਿਹਾ ਕਰਤਾ, ਸਿਰਫ ਸਟੋਰੀਆਂ ਦੇਖਣ ਨੂੰ ਜਾਂ ਕਿਸੇ ਵੀ ਤਰ੍ਹਾਂ ਦਾ ਅਸੀਂ ਕੰਟੈਂਟ ਦੇਖਦੇ ਹਾਂ, ਅਸੀਂ ਉਹਨੂੰ ਫੋਲੋ ਕਰਨ ਲੱਗ ਪੈਂਦੇ ਹਾਂ ਉਸ ਇਨਫਲੂਐਂਸਰ ਨੂੰ। ਬਟ ਨਹੀਂ, ਤੁਸੀਂ ਮੋਬਾਈਲ ਛੱਡ ਕੇ ਅਗਰ ਅੱਜ ਕੋਈ ਪੜ੍ਹਾਈ ਕਰੋਗੇ ਕਿਸੇ ਵੀ ਤਰ੍ਹਾਂ ਦੀ, ਤੁਸੀਂ ਉਹਦੇ ਨਾਲੋਂ ਚਾਰ ਗੁਣਾ ਜ਼ਿਆਦਾ ਵਧੀਆ ਪੜ੍ਹ ਸਕਦੇ ਹੋ, ਇਹ ਮੇਰੀ ਗਰੰਟੀ ਹੈ।
ਬਾਕੀ ਤਾਂ ਕਹਿੰਦੇ ਜਿੰਨਾ ਚੀਜ਼ਾਂ ਦਾ ਗਿਆਨ ਲੈ ਲਈਏ ਥੋੜ੍ਹਾ ਹੀ ਹੁੰਦਾ, ਹਨਾ?
ਬਿਲਕੁਲ ਜੀ, ਬਿਲਕੁਲ। ਗਿਆਨ ਹਮੇਸ਼ਾ ਵੱਧਦਾ ਹੈ, ਕਦੀ ਨਹੀਂ ਘਟਦਾ। ਕਿਸੇ ਦੀ ਇੱਕ ਹਮੇਸ਼ਾ ਮੇਰੀ ਇੱਕ ਸੋਚ ਹੈ ਕਿ ਕੋਈ ਜੇਕਰ ਚਾਰ ਬੰਦੇ ਗੱਲਾਂ ਕਰ ਰਹੇ ਨੇ, ਉਹਨਾਂ ਵਿੱਚੋਂ ਤਿੰਨ ਜਣੇ ਅਗਰ ਮਾੜਾ ਬੋਲ ਰਹੇ ਨੇ, ਇੱਕ ਚੰਗਾ ਬੋਲ ਰਿਹਾ, ਤਿੰਨ ਜਣਿਆਂ ਨੂੰ ਪਰੇ ਕਰ ਦਿਓ, ਇੱਕ ਜਣੇ ਦਾ ਗਿਆਨ ਲੈ ਕੇ ਆ ਜਾਓ। ਚੰਗੀ ਚੀਜ਼ ਨੂੰ ਓਬਜ਼ਰਵ ਕਰੋ, ਮਾੜੀ ਨੂੰ ਛੱਡ ਦਿਓ।
ਹੁਣ ਤੁਸੀਂ ਇਸ ਜਿਹੜੀਆਂ ਵੀ ਟ੍ਰਿਕ ਸਾਨੂੰ ਦਿਖਾਈਆਂ, ਇਹਨਾਂ ਦਾ ਜੋ ਵੀ ਰਾਜ਼ ਹੈਗਾ, ਕਿਵੇਂ ਕੀਤੀਆਂ ਜਾਂਦੀਆਂ, ਇਹ ਅਗਲੀ ਵੀਡੀਓ 'ਚ ਅਸੀਂ ਜ਼ਰੂਰ ਦੱਸਾਂਗੇ। ਜੇਕਰ ਦਰਸ਼ਕ ਦੀ ਥੱਲੇ ਕਮੈਂਟ ਹੋਣਗੇ, ਦਰਸ਼ਕਾਂ ਦੀ ਪੂਰੀ ਉਮੀਦ ਹੋਏਗੀ ਕਿ ਅਸੀਂ ਟ੍ਰਿਕਸ ਦੇਖਣੀਆਂ ਨੇ, ਇਹਦੇ ਪਿੱਛੇ ਰਾਜ਼ ਕੀ ਹੈਗਾ।
ਬਿਲਕੁਲ ਬਿਲਕੁਲ। ਮੈਂ ਤੁਹਾਡੇ ਚੈਨਲ ਨੂੰ ਫੋਲੋ ਕਰਦਾ, ਮੈਂ ਦੇਖਦਾ ਵੀ ਹਾਂ ਉਸ ਨੂੰ, ਬਹੁਤ ਸਾਰੇ ਕਮੈਂਟਸ ਵੀ ਆਉਂਦੇ ਨੇ, ਬਹੁਤ ਅੱਛੇ ਅੱਛੇ ਕੰਟੈਂਟ ਵੀ ਹੈ ਤੁਹਾਡੇ, ਔਰ ਮੈਂ ਸਾਰੇ ਇਸ ਚੈਨਲ ਨੂੰ ਦੇਖਣ ਵਾਲੇ ਦਰਸ਼ਕਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਇੱਥੇ ਕਮੈਂਟ ਕਰੋ ਔਰ ਮੈਨੂੰ ਹੋਰ ਦੱਸੋ ਕਿ ਮੈਂ ਹੋਰ ਤੁਹਾਡੇ ਲਈ ਕਿਸ ਤਰ੍ਹਾਂ ਦੀ ਵਧੀਆ ਚੀਜ਼ ਲੈ ਕੇ ਆਵਾਂ, ਮੈਂ ਉਸ ਤਰ੍ਹਾਂ ਦਾ ਉਪਰਾਲਾ ਕਰਾਂਗਾ।
ਸੋ ਬਿਲਕੁਲ ਅਗਲੀ ਵਾਰ ਅਸੀਂ ਇਸ ਤੋਂ ਵੀ ਉੱਪਰ ਦੀਆਂ ਟ੍ਰਿਕਸ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਪਰਿਵਾਰ ਦੇ ਵਿੱਚ ਇੱਕ ਜੀ ਜਿਹੜਾ ਰੌਣਕ ਲਗਾਈ ਰੱਖਦਾ। ਸੋ ਮੈਨੂੰ ਲੱਗਦਾ ਇਹ ਸਭ ਤੋਂ ਖੁਸ਼ ਪਰਿਵਾਰ ਆ ਪੰਜਾਬ ਦਾ, ਜੇ ਅਸੀਂ ਗੱਲ ਕਰੀਏ ਪੂਰੇ ਭਾਰਤ ਦਾ, ਜਿਸ ਨੇ ਇੰਨੀਆਂ ਟ੍ਰਿਕਸ ਦੇ ਨਾਲ ਜਿਹੜੇ ਪੰਦਰਾਂ ਵੀਹ ਮਿੰਟਾਂ ਦੇ ਨਾਲ ਮੈਨੂੰ ਖੁਸ਼ ਕਰਤਾ, ਤਾਂ ਪਰਿਵਾਰ ਕਿੰਨਾ ਖੁਸ਼ ਹੁੰਦਾ ਹੈਗਾ। ਫਿਲਹਾਲ ਜਿਹੜੇ ਕੈਮਰੇ ਦੇ ਪਿੱਛੇ ਪਰਿਵਾਰਕ ਮੈਂਬਰ ਖੜੇ ਨੇ, ਉਹ ਵੀ ਬਹੁਤ ਖੁਸ਼ ਹੋ ਰਹੇ ਨੇ, ਪਰ ਕੈਮਰੇ ਦੇ ਅੱਗੇ ਆਉਣ ਤੋਂ ਝਿਜਕਦੇ ਨੇ। ਪਰ ਜੇ ਗੱਲ ਕਰੀਏ ਤਾਂ ਹੁਣ ਅਗਲੀ ਵਾਰ ਇਸ ਤੋਂ ਵੀ ਉੱਪਰ ਦੀਆਂ ਟ੍ਰਿਕਸ ਤੁਹਾਡੇ ਨਾਲ ਲੈ ਕੇ ਜੁੜਾਂਗੇ।